ਮੈਨੂੰ ਬੈਠਿਆਂ ਬੈਠਿਆਂ ਕੁਦਰਤੀ ਇੱਕ ਘਟਨਾ ਯਾਦ ਆ ਗਈ। ਤਿੰਨ ਮਿੱਤਰ ਸਨ, ਇਕੱਠੇ ਹੀ ਪੜ੍ਹਨਾ, ਇਕੱਠੇ ਹੀ ਖੇਡਣਾ, ਕਿਤੇ ਜਾਣਾ ਤਾਂ ਵੀ ਇਕੱਠੇ ਹੀ ਜਾਣਾ। ਆਪਸੀ ਬਹੁਤ ਪਿਆਰ ਹੈ ਤਿੰਨਾਂ ਮਿੱਤਰਾਂ ਦਾ। ਇੱਕ ਦਿਨ ਤਿੰਨੇ ਬੈਠੇ ਨੇ, ਇੱਕ ਦੂਜੇ ਨੂੰ ਪੁੱਛਦੇ ਨੇ ਵੀ ਭਾਈ, ਤੂੰ ਪੜ੍ਹ ਲਿਖ ਕੇ ਕੀ ਬਣੇਗਾ? ਪਹਿਲਾ ਮਿੱਤਰ ਜਵਾਬ ਦਿੰਦਾ, ਜੀ ਮੈਂ ਪੜ੍ਹ ਲਿਖ ਕੇ ਆਪਣਾ ਕਾਰੋਬਾਰ ਸ਼ੁਰੂ ਕਰਨਾ ਹੈ। ਵਾਹ ਵੀ ਵਾਹ। ਦੂਜੇ ਨੂੰ ਪੁੱਛਿਆ, ਜੀ ਮੈਂ ਫੌਜ ਵਿੱਚ ਭਰਤੀ ਹੋਣਾ ਹੈ, ਦੇਸ਼ ਤੇ ਕੌਮ ਦੀ ਸੇਵਾ ਕਰਨੀ ਹੈ। ਵਾਹ ਵੀ ਵਾਹ। ਹੁਣ ਤੀਸਰੇ ਮਿੱਤਰ ਦੀ ਵਾਰੀ ਆ ਗਈ ਜੀ। ਉਹਨੂੰ ਪੁੱਛਿਆ ਵੀ ਤੂੰ ਪੜ੍ਹ ਲਿਖ ਕੇ ਕੀ ਕਰੇਂਗਾ? ਉਹ ਕਹਿੰਦਾ, ਜੀ ਮੈਂ ਪੜ੍ਹ ਲਿਖ ਕੇ ਸਮਾਜ ਨੂੰ ਸੁਧਾਰਾਂਗਾ, ਮੈਂ ਸਮਾਜ ਨੂੰ ਸੁਧਾਰਨਾ ਹੈ। ਤਿੰਨੇ ਮਿੱਤਰ ਥਾਂ ਥਾਈਂ ਚਲੇ ਗਏ। ਭਰਤੀ ਵਾਲਾ ਭਰਤੀ ਹੋ ਗਿਆ ਫੌਜ ਵਿੱਚ, ਜਿਹਨੇ ਕਾਰੋਬਾਰ ਸ਼ੁਰੂ ਕਰਨਾ ਸੀ ਉਹਨੇ ਆਪਣਾ ਕਾਰੋਬਾਰ ਸ਼ੁਰੂ ਕਰ ਲਿਆ। ਹੁਣ ਤੀਸਰਾ ਮਿੱਤਰ ਸਮਾਜ ਨੂੰ ਉਪਦੇਸ਼ ਪਿਆ ਕਰਦਾ ਹੈ, ਦਿਨ ਰਾਤ ਤੁਰਿਆ ਫਿਰਦਾ ਹੈ। ਉਮਰ ਵੱਧਦੀ ਜਾ ਰਹੀ ਹੈ, ਆਖਰ ਬੁਢੇਪਾ ਇੱਕ ਦਿਨ ਆਉਣਾ ਸੀ। ਤੀਸਰੇ ਮਿੱਤਰ ਨੂੰ ਜਿਹੜਾ ਕਹਿੰਦਾ ਸੀ ਮੈਂ ਸਮਾਜ ਨੂੰ ਸੁਧਾਰਨਾ ਹੈ, ਬਹੁਤ ਬਿਮਾਰ ਪੈ ਗਿਆ, ਡਾਕਟਰਾਂ ਨੇ ਜਵਾਬ ਦੇ ਦਿੱਤਾ। ਦੂਸਰੇ ਮਿੱਤਰਾਂ ਨੂੰ ਸੁਨੇਹਾ ਵੀ ਭੇਜ ਦਿੱਤਾ। ਉਹ ਦੋਨੋਂ ਪਤਾ ਲੈਣ ਵਾਸਤੇ ਆਏ, ਮੰਜੇ ਤੇ ਪਿਆ ਹੋਇਆ। ਆਉਂਦੇ ਆਖਣ ਲੱਗੇ, ਹਾਂ ਵੀ ਸਮਾਜ ਨੂੰ ਸੁਧਾਰ ਲਿਆ ਈ, ਸਮਾਜ ਨੂੰ ਸਵਾਰ ਲਿਆ ਈ, ਸੁਧਾਰ ਲਿਆ ਈ? ਉਹ ਜਿਹੜਾ ਮੰਜੇ ਤੇ ਮਿੱਤਰ ਪਿਆ ਉੱਚੀ ਉੱਚੀ ਰੋਣ ਲੱਗ ਪਿਆ। ਉਹ ਕਹਿੰਦੇ, ਅਸੀਂ ਤਾਂ ਤੈਨੂੰ ਮਜ਼ਾਕ ਕੀਤਾ, ਤੂੰ ਰੋ ਕਿਉਂ ਰਿਹਾ? ਸਾਡੀ ਗੱਲ ਦਾ ਗੁੱਸਾ ਕਰ ਲਿਆ? ਨਹੀਂ ਭਾਈ, ਤੁਹਾਡੀ ਗੱਲ ਦਾ ਮੈਂ ਗੁੱਸਾ ਨਹੀਂ ਕੀਤਾ, ਫਿਰ ਰੋ ਕਿਉਂ ਰਿਹਾ? ਕਹਿੰਦਾ, ਰੋ ਮੈਂ ਤਦ ਰਿਹਾ, ਜ਼ਿੰਦਗੀ 'ਚ ਜਿਹੜਾ ਮੈਂ ਫੈਸਲਾ ਲਿਆ ਸੀ ਉਹ ਫੈਸਲਾ ਮੈਂ ਗਲਤ ਲੈ ਬੈਠਾ। ਗਲਤ ਫੈਸਲਾ ਲੈਣ ਦਾ ਮੈਨੂੰ ਅਫਸੋਸ ਹੈ, ਉਹ ਫੈਸਲੇ ਦਾ ਅੱਜ ਮੈਨੂੰ ਰੋਣਾ ਆ ਰਿਹਾ। ਵੀ ਸਮਝੇ ਨਹੀਂ ਉਹ ਕਿਵੇਂ? ਕਹਿੰਦੇ ਇੱਕ ਨੇ ਆਖਿਆ ਕਿ ਮੈਂ ਫੌਜ ਵਿੱਚ ਭਰਤੀ ਹੋਣਾ ਹੈ, ਦੇਸ਼ ਕੌਮ ਦੀ ਸੇਵਾ ਕਰਨੀ ਹੈ, ਭਰਤੀ ਹੋ ਗਿਆ। ਦੂਜੇ ਨੇ ਆਪਣਾ ਕਾਰੋਬਾਰ, ਵੀ ਤੂੰ ਕਾਰੋਬਾਰ ਸ਼ੁਰੂ ਕਰ ਲਿਆ ਆਪਣਾ। ਮੈਂ ਨਿਕਲਿਆ ਕਿ ਸਮਾਜ ਨੂੰ ਸੁਧਾਰਾਂ, ਸਮਾਜ ਨੂੰ ਸਵਾਰਾਂ, ਗਲਤ ਫੈਸਲਾ ਲੈ ਲਿਆ। ਫੈਸਲਾ ਮੈਨੂੰ ਇਹ ਲੈਣਾ ਚਾਹੀਦਾ ਸੀ ਕਿ ਮੈਂ ਆਪਣੇ ਆਪ ਨੂੰ ਸਵਾਰਨਾ ਹੈ।
ਆਪਣੇ ਆਪ ਨੂੰ ਸੁਧਾਰਨਾ ਹੈ। ਜੇ ਕਿਤੇ ਮੈਂ ਇਹ ਫੈਸਲਾ ਲਿਆ ਹੁੰਦਾ ਕਿ ਮੈਂ ਆਪਣੇ ਆਪ ਨੂੰ ਸਵਾਰਨਾ ਹੈ, ਆਪਣੇ ਆਪ ਨੂੰ ਸੁਧਾਰਨਾ ਹੈ, ਤੇ ਮੇਰੇ ਵੱਲ ਵੇਖ ਕੇ ਮੇਰਾ ਪਰਿਵਾਰ ਵੀ ਸੁਧਾਰਿਆ ਜਾਣਾ ਸੀ, ਉਹਨੇ ਵੀ ਸਵਾਰਿਆ ਜਾਣਾ ਸੀ। ਪਰਿਵਾਰ ਵੱਲ ਵੇਖ ਕੇ ਆਂਢੀ ਗੁਆਂਢੀ, ਪਿੰਡ ਵਾਲੇ ਸਾਰਿਆਂ ਨੇ ਸਵਾਰੇ ਜਾਣਾ ਸੀ ਤੇ ਉਹਨਾਂ ਵੱਲ ਵੇਖ ਕੇ ਸਮਾਜ ਨੇ ਆਪੇ ਹੀ ਸਵਰ ਜਾਣਾ ਸੀ। ਅੱਜ ਮੈਨੂੰ ਅਫਸੋਸ ਹੈ ਕਿ ਜ਼ਿੰਦਗੀ 'ਚ ਮੈਂ ਫੈਸਲਾ ਗਲਤ ਲੈ ਬੈਠਾ। ਹੇ ਦੁਨੀਆ ਦੇ ਲੋਕੋ, ਜ਼ਿੰਦਗੀ 'ਚ ਜਦੋਂ ਫੈਸਲਾ ਲੈਣ ਦੀ ਵਾਰੀ ਹੋਵੇ, ਉਹ ਫੈਸਲਾ ਲੈਣ ਦਾ ਜਦੋਂ ਸਮਾਂ ਹੋਵੇ, ਉਦੋਂ ਫੈਸਲਾ ਸੋਚ ਸਮਝ ਕੇ ਲਓ। ਆਪਣੇ ਆਪ ਨੂੰ ਪਹਿਲਾਂ ਸਵਾਰੋ, ਉਸ ਤੋਂ ਬਾਅਦ ਪਰਿਵਾਰ ਨੂੰ ਸਵਾਰੋ ਤੇ ਸਮਾਜ ਆਪੇ ਹੀ ਸਵਰ ਜਾਏਗਾ।